ਹਾਂਜੀ ਭਾਜੀ, ਮੇਰਾ ਨਾ ਮਤਲਬ ਅਕਾਊਂਟ ਖੋਲ੍ਹਿਆ ਸੀ ਇੱਥੇ ਕਰਨ ਨੇ, ਤੇ ਕਰਨ ਨੇ ਅਕਾਊਂਟ ਖੋਲ੍ਹਿਆ ਸੀ ਮੇਰਾ ਸਰ। ਤੇ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਮੇਰੇ ਨਾਲ ਫਰਾਡ ਕੀਤਾ ਕਾਫੀ ਜ਼ਿਆਦਾ, ਤਿੰਨ ਚਾਰ ਫਰਾਡ ਹੋਏ ਆ ਮੇਰੇ ਨਾਲ। ਠੀਕ ਹੈ, ਇੱਕ ਤਾਂ ਮੇਰਾ ਨੰਬਰ ਚੇਂਜ ਕੀਤਾ ਬੈਂਕ ਤੋਂ, ਦੂਸਰਾ ਮੇਰੇ ਨਾਮ ਤੇ ਲੋਨ ਲਿੱਤਾ ਗਿਆ, ਇੱਕ ਮੇਰੇ ਨਾਮ ਤੇ ਕ੍ਰੈਡਿਟ ਕਾਰਡ ਬਣਾਇਆ। ਮੈਨੂੰ ਪਤਾ ਨਹੀਂ ਉਸ ਬਾਰੇ ਕਿ ਕਿੱਦਾਂ ਕ੍ਰੈਡਿਟ ਕਾਰਡ ਬਣਾਇਆ, ਕੀ ਮਤਲਬ ਕਿ ਨਾ ਮੈਨੂੰ ਇਸ਼ੂ ਹੋਇਆ, ਨਾ ਮੈਂ ਸਾਈਨ ਕੀਤੇ ਹੈਗੇ ਆ, ਤੇ ਉਹਦੇ ਉੱਤੋਂ 4 ਲੱਖ ਰੁਪਏ ਯੂਜ਼ ਕਰ ਲਿਆ ਹੈਗਾ। ਤਾਂ ਮੈਨੂੰ ਤੰਗ ਕਰਦੇ ਫੋਨ ਕਰ ਕਰਕੇ ਬਹੁਤ ਜ਼ਿਆਦਾ ਕਿ ਹਾਂ, ਤੁਸੀਂ ਪੈਸਾ ਯੂਜ਼ ਕੀਤਾ ਹੈ, ਤੁਹਾਨੂੰ ਹੀ ਭਰਨਾ ਪੈਣਾ ਹੈ।
ਕੌਣ ਤੰਗ ਕਰ ਰਹੇ ਨੇ ਤੁਹਾਨੂੰ?
ਮੈਨੂੰ ਕੰਪਨੀ ਵਾਲੇ ਤੰਗ ਕਰਦੇ ਆ ਜੀ, ਬੈਂਕ ਲੋਨ ਵਾਲੇ। ਹਾਂਜੀ।
ਬੈਂਕ ਤੋਂ ਤੁਹਾਨੂੰ ਫੋਨ ਆ ਰਹੇ ਕਿ ਜਿਹੜਾ ਕਿ ਤੁਸੀਂ ਲੋਨ ਲਿੱਤਾ ਵਾ, ਉਹਦੇ ਕਿਸ਼ਤਾਂ ਵਾਸਤੇ ਫੋਨ ਆਉਂਦੇ ਨੇ ਤਾਂ?
ਹਾਂਜੀ, ਉਹ ਕਹਿ ਰਹੇ ਕਿ ਤੁਹਾਨੂੰ ਹੀ ਪੇ ਕਰਨੀਆਂ ਪੈਣੀਆਂ, ਤੁਹਾਡੇ ਨਾਮ ਤੇ ਆ। ਸਰ, ਮੈਂ ਯੂਜ਼ ਨਹੀਂ ਕੀਤਾ ਤਾਂ ਮੈਂ ਕਿੱਦਾਂ ਭਰੂੰਗੀ ਕਿਸ਼ਤਾਂ, ਦੱਸੋ? ਮੈਂ ਤਾਂ ਖੁਦ ਇੰਨੇ ਮਤਲਬ ਮਾੜੇ ਹਾਲਾਤ 'ਚ ਹਾਂ।
ਮੈਡਮ, ਕਿੰਨਾ ਟਾਈਮ ਪਹਿਲਾਂ ਜਿਹੜਾ ਕਿ ਤੁਹਾਡੇ ਨਾਲ ਫਰਾਡ ਹੋਇਆ?
ਭਾਜੀ, 4-5 ਮਹੀਨੇ ਹੋ ਗਏ ਆ।
4-5 ਮਹੀਨੇ?
ਹਾਂਜੀ।
ਠੀਕ ਹੈ। ਔਰ
ਰੋਜ਼ ਗੇੜੀਆਂ ਮਾਰਦੀ ਆ, ਉਹ ਬੋਲ ਦਿੰਦੇ ਹਾਂ ਠੀਕ ਹੈ, ਇਨਕੁਆਇਰੀ ਚੱਲਣ ਡਈ, ਇਨਕੁਆਇਰੀ ਚੱਲਣ ਡਈ, ਪੁਲਿਸ ਕੰਪਲੇਂਟ ਕੀਤੀ ਹੋਈ ਆ, ਕੋਈ ਨਹੀਂ ਸੁਣਦਾ ਪਿਆ ਸਰ। ਇੱਦਾਂ ਹੀ ਬੋਲੀ ਜਾਂਦੇ ਬਸ।
ਜਿਹੜੇ ਬੈਂਕ ਦੇ ਮੈਨੇਜਰ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰੀ ਕਿ ਬੈਂਕ ਦੇ ਜਿਹੜੇ ਮੈਨੇਜਰ ਆ, ਉਹਨਾਂ ਵੱਲੋਂ ਕੋਈ ਉਹਨਾਂ ਦੀ ਕਾਰਵਾਈ ਕੀਤੀ ਜਾਂਦੀ ਕਿ ਨਹੀਂ?
ਹਾਂਜੀ, ਉਹੀ ਕਹਿ ਰਹੇ ਆ ਕਿ ਹਾਂ ਕਿ ਇਨਕੁਆਇਰੀ ਪਾਈ ਹੋਈ ਆ, ਮੇਲ ਪਾਈ ਹੋਈ ਆ, ਮੇਲ ਫਿਰ ਪਾ ਦਿੰਦੇ ਆ, ਉਹ ਇਨਕੁਆਇਰੀ ਚੱਲਣ ਡਈ ਆ, ਉਹ ਦੱਸਾਂਗੇ ਤੁਹਾਨੂੰ ਕਿ ਮਤਲਬ ਉੱਧਰੋਂ ਕੋਈ ਰਿਪਲਾਈ ਆਊਗਾ ਤਾਂ ਦੱਸਾਂਗੇ। ਮੈਂ ਰੋਜ਼ ਗੇੜੇ ਮਾਰ ਮਾਰ ਕੇ ਥੱਕ ਗਈ ਸਰ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ।
ਜੇ ਤੁਹਾਡਾ ਇੱਥੇ ਅਕਾਊਂਟ ਸੀਗਾ ਇਸ ਬੈਂਕ ਦੇ ਵਿੱਚ, ਮਤਲਬ ਤੁਹਾਡਾ ਅਕਾਊਂਟ ਸੀਗਾ, ਤੁਸੀਂ ਕਦੋਂ ਅਕਾਊਂਟ ਖੁਲਵਾਇਆ ਸੀ?
ਭਾਜੀ, ਮੈਂ 2022-23 ਚ ਅਕਾਊਂਟ ਖੁਲਵਾਇਆ ਸੀਗਾ ਇੱਥੇ। ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਤੁਹਾਡੇ ਨਾਲ ਜਿਹੜਾ ਕਿ ਫਰਾਡ ਹੋ ਜਾਂਦਾ ਵਾ?
ਭਾਜੀ, ਮੈਂ ਇੱਕ ਲੋਨ ਲਿੱਤਾ ਸੀ 4.5 ਲੱਖ ਰੁਪਏ ਦਾ, ਠੀਕ ਹੈ। ਉਹ ਮੈਂ ਲੋਨ ਦਫ਼ਤਰ ਗਈ ਤਾਂ ਉੱਥੇ ਜਾ ਕੇ ਮੇਰੀ ਕਿਸ਼ਤ ਟੁੱਟ ਗਈ ਸੀਗੀ। ਮੈਂ ਉੱਥੇ ਗਈ, ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੇ ਨਾਮ ਤੇ ਇੱਕ ਹੋਰ ਲੋਨ ਕੀਤਾ ਗਿਆ ਆ। ਬਸ ਉਹਦੇ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਸੀਗਾ। ਫਿਰ ਉਹ ਕਹਿ ਰਹੇ ਕਿ ਨਹੀਂ, ਤੁਹਾਡੇ ਨਾਮ ਤੇ ਹੀ ਆ। ਫਿਰ ਮੈਂ ਬੈਂਕ ਆ ਕੇ ਪਤਾ ਕੀਤਾ, ਇਹਨਾਂ ਨੂੰ ਸਰ ਨੂੰ ਦੱਸਿਆ ਕਿ ਇੱਦਾਂ ਇੱਦਾਂ ਮੇਰੇ ਨਾਲ ਸਰ, ਇਹ ਮੈਨੂੰ ਪਤਾ ਨਹੀਂ ਅਕਾਊਂਟ ਕਿੱਦਾਂ, ਮਤਲਬ ਕਿ ਮੈਂ ਲੋਨ ਲਿੱਤਾ ਨਹੀਂ ਹੈ, ਮੇਰੇ ਨਾਮ ਤੇ ਕਿੱਦਾਂ ਸ਼ੋਅ ਕਰਦਾ ਪਿਆ। ਫਿਰ ਉਹਨਾਂ ਨੇ ਦੱਸਿਆ ਕਿ ਹਾਂ, ਮਤਲਬ ਇੱਦਾਂ ਇਨਕੁਆਇਰੀ ਚੱਲਦੀ ਪਈ ਆ, ਕੋਈ ਨਹੀਂ, ਇਨਕੁਆਇਰੀ ਕਰਦੇ ਆ, ਤੁਹਾਨੂੰ ਦੱਸ ਦਾਂਗੇ ਕੀ ਹੋਇਆ ਆ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਸਾਡੇ ਨਾਲ ਜਿਹੜਾ ਫਰਾਡ ਹੋ ਗਿਆ? ਤੁਹਾਨੂੰ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਕਿ ਲੋਨ, ਜਦੋਂ ਤੁਹਾਡੇ ਅਕਾਊਂਟ ਦੇ ਵਿੱਚੋਂ ਇੱਕ ਪੈਸਾ ਦਾ ਫਰਾਡ ਕੀਤਾ ਜਾਂਦਾ, ਫਰਾਡ ਹੋਣ ਤੋਂ ਬਾਅਦ ਤੁਹਾਨੂੰ ਕਦੋਂ ਪਤਾ ਲੱਗਦਾ, ਕਦੋਂ ਪਤਾ ਲੱਗਾ ਕਿ ਮੇਰੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲ ਗਏ ਨੇ? ਕਿੰਨਾ ਕੁ ਟਾਈਮ ਹੋ ਗਿਆ?
ਭਾਜੀ, ਵਾਹਵਾ ਹੀ ਟਾਈਮ, 4-5 ਮਹੀਨੇ ਬਾਅਦ ਹੀ ਪਤਾ ਚੱਲਿਆ ਮੈਨੂੰ ਤਾਂ।
ਯਾਨੀ ਕਿ 4-5 ਮਹੀਨੇ ਹੋ ਚੁੱਕੇ ਨੇ ਔਰ 5 ਮਹੀਨਿਆਂ ਦੇ ਵਿੱਚ ਤੁਹਾਡੇ ਜਿਹੜੇ 5 ਮਹੀਨੇ ਹੋ ਚੁੱਕੇ ਨੇ, ਤੁਹਾਡੇ ਅਕਾਊਂਟ ਦੇ ਵਿੱਚੋਂ ਫਰਾਡ ਕੀਤਾ ਜਾਂਦਾ, ਪੈਸੇ ਨਿਕਲ ਜਾਂਦੇ ਨੇ। ਉਸ ਤੋਂ ਬਾਅਦ ਤੁਸੀਂ ਬੈਂਕ ਦੇ ਮੈਨੇਜਰ ਨਾਲ ਆ ਕੇ ਗੱਲ ਕਰ ਦਿੰਦੇ ਕਿ ਪਰ ਬੈਂਕ ਦੇ ਜਿਹੜੇ ਮੈਨੇਜਰ ਹੈ, ਉਹਨਾਂ ਵੱਲੋਂ ਕੋਈ ਹਾਲ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਤੁਹਾਡੇ ਅਕਾਊਂਟ ਦੇ ਵਿੱਚ ਹਾਲੇ ਪੈਸੇ ਵਾਪਸ ਆਏ ਤੁਹਾਨੂੰ?
ਨਹੀਂ ਸਰ, ਕੋਈ ਪੈਸਾ ਵਾਪਸ ਨਹੀਂ ਆਇਆ ਹੈਗਾ। ਉਹੀ ਮਤਲਬ ਪੈਸਾ ਕੀ ਦੇਣਾ, ਉਹ ਕਹੀ ਜਾਂਦੇ ਕਿ ਨਹੀਂ, ਸਾਨੂੰ ਪਤਾ ਹੀ ਨਹੀਂ ਹੈ, ਉਹ ਇਨਕੁਆਇਰੀ ਚੱਲਣ ਡਈ, ਬਸ ਇਹੀ ਸੁਣਨ ਨੂੰ ਮਿਲਦਾ।
ਜਿਹੜੇ ਬੰਦੇ ਨੇ, ਤੁਹਾਡੇ ਬੈਂਕ ਦੇ ਜਿਹੜੇ ਮੁਲਾਜ਼ਮ ਨੇ ਤੁਹਾਡੇ ਨਾਲ ਫਰਾਡ ਕੀਤਾ, ਉਹ ਕੌਣ ਸੀਗਾ ਮੈਡਮ?
ਉਹ ਕਰਨ ਸੀਗਾ ਜੀ, ਇੱਥੇ ਹੀ ਜੌਬ ਕਰਦਾ ਸੀਗਾ ਉਹ ਬੰਦਾ, ਠੀਕ ਹੈ। ਪਹਿਲਾਂ ਇੱਕ ਮਹੀਨਾ ਤਾਂ ਜੌਬ ਕਰਦਾ ਰਿਹਾ ਇੱਥੇ, ਕਹਿੰਦੇ ਕਿ ਅਸੀਂ ਕੱਢ ਨਹੀਂ ਸਕਦੇ ਇਹਨੂੰ, ਸਾਡੇ ਕੋਲ ਕੋਈ ਪ੍ਰੂਫ ਨਹੀਂ ਆ, ਜਦ ਕਿ ਉਹ ਬੰਦਾ ਖੁਦ ਮੰਨ ਵੀ ਗਿਆ ਇੱਥੇ ਆ ਕੇ ਮੈਂ ਫਰਾਡ ਕੀਤਾ ਆ। ਕੱਲੀ ਕੱਲੀ ਚੀਜ਼ ਉਹਨੇ ਮੰਨੀ ਆ ਕਿ ਹਾਂ, ਮੈਂ ਫਰਾਡ ਕੀਤਾ ਆ, ਠੀਕ ਹੈ।
ਪੁਲਿਸ ਥਾਣੇ ਜਾ ਕੇ ਹੁਣ ਉਹ ਮੁੱਕਰ ਗਿਆ ਕਿ ਨਹੀਂ, ਮੈਂ ਕੁਛ ਨਹੀਂ ਕੀਤਾ ਹੈਗਾ। ਬਟ ਇੱਥੇ ਤਾਂ ਰਿਕਾਰਡ ਹੈਗਾ, ਇਹ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਬੈਂਕ ਵਾਲਿਆਂ ਨੂੰ ਕਿ ਕਿੱਦਾਂ ਹੋਇਆ।
ਯਾਨੀ ਕਿ 5 ਮਹੀਨੇ ਹੋ ਚੁੱਕੇ, ਹਾਲੇ ਤੱਕ ਜਿਹੜਾ ਕਿ ਪੁਲਿਸ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ ਤੁਹਾਡੇ?
ਹਾਂਜੀ ਜੀ, ਕੋਈ ਕਾਰਵਾਈ ਨਹੀਂ ਹੋ ਰਹੀ ਹੈ ਸਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ axis ਬੈਂਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ, ਜਿਹੜੇ ਕਿ ਮੇਨ ਬ੍ਰਾਂਚ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜਲੰਧਰ ਦੀ ਮੇਨ ਬ੍ਰਾਂਚ ਹੈ। ਔਰ ਤੁਹਾਨੂੰ ਦੱਸ ਦਈਏ ਕਿ ਐਸੇ ਬੈਂਕ ਦੇ ਵਿੱਚ ਮੁਲਾਜ਼ਮਾਂ ਦੇ, ਜਿਹੜੇ ਬੈਂਕ ਦੇ ਮੁਲਾਜ਼ਮ ਨੇ, ਤੁਹਾਨੂੰ ਦੱਸ ਦਈਏ ਕਿ ਬੈਂਕ ਦੇ ਮੁਲਾਜ਼ਮ, ਕੁਝ ਮੁਲਾਜ਼ਮ ਨੇ ਜਿਨ੍ਹਾਂ ਵੱਲੋਂ ਇੱਕ ਲੇਡੀਜ਼ ਦੇ ਨਾਲ ਜਿਹੜਾ ਕਿ ਤਕਰੀਬਨ ਤਕਰੀਬਨ 6 ਤੋਂ 7 ਲੱਖ ਰੁਪਏ ਤੇ ਲੈ ਕੇ ਜਿਹੜਾ ਕਿ 6 ਤੋਂ 7 ਲੱਖ ਰੁਪਏ ਦੇ ਵਿੱਚ ਜਿਹੜਾ ਕਿ ਠੱਗੀ ਮਾਰੀ ਜਾਂਦੀ ਹੈ। ਜੇਕਰ ਤੁਹਾਡਾ ਵੀ ਇਸ ਬੈਂਕ ਦੇ ਵਿੱਚ ਅਕਾਊਂਟ ਹੈਗਾ ਤਾਂ ਸੋ ਅਗਰ ਗੱਲ ਕਰੀਏ ਆਪਾਂ ਕਿ ਬੈਂਕ ਦੇ ਵਿੱਚ ਕਸਟਮਰ ਜਿਹੜੇ ਨੇ ਬੈਂਕ ਦੇ ਵਿੱਚ ਬੜਾ ਹੀ ਵਿਸ਼ਵਾਸ ਕਰਦੇ ਨੇ ਕਿ ਉਹਨਾਂ ਦੇ ਜਿਹੜਾ ਕਿ ਕਸਟਮਰ ਦਾ ਵਿਸ਼ਵਾਸ ਕਰਕੇ ਆਪਣਾ ਜਿਹੜਾ ਕਿ ਪੈਸਾ ਬੈਂਕ ਦੇ ਅਕਾਊਂਟ ਦੇ ਵਿੱਚ ਰੱਖਦਾ ਹੈ ਤਾਂ ਕਿ ਜਿਹੜਾ ਕਿ ਬੈਂਕ ਦੇ ਵਿੱਚ ਉਹਦਾ ਪੈਸਾ ਸੇਫ ਰਹੇ। ਪਰ ਅਗਰ ਬੈਂਕ ਹੀ, ਅਗਰ ਜਿਹੜੀ ਕਿ ਬੈਂਕ ਹੈ ਜਿਸੇ ਗਾਹਕ ਭਰੋਸਾ ਕਰਕੇ ਬੈਂਕ ਦੇ ਵਿੱਚ ਆਪਣੇ ਪੈਸੇ ਪਾਉਂਦਾ ਹੈ ਤੇ ਉਹ ਦੇਖਿਆ ਜਾਵੇ ਤੇ ਬੈਂਕ ਦੇ EMPLOYEE ਜਿਹੜੇ ਕਿ ਠੱਗੀ ਮਾਰ ਲੈਂਦੇ ਨੇ। ਬੈਂਕ ਦੇ ਖੁਦ ਮੁਲਾਜ਼ਮ ਹੀ ਜਿਹੜੇ ਕਿ ਬੈਂਕ ਦੇ ਮੁਲਾਜ਼ਮ ਆਪਸ ਹੋ ਸਕਦਾ ਹੈ ਕਿ ਬੈਂਕ ਦੇ ਜਿਹੜੇ ਮੁਲਾਜ਼ਮਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਕਿ ਠੱਗੀ ਮਾਰੀ ਗਈ ਹੈ ਬੜੇ ਵੱਡੇ ਤੌਰ ਤੇ। ਤੁਹਾਨੂੰ ਦੱਸ ਦਈਏ ਕਿ 7 ਤੋਂ 8 ਲੱਖ ਰੁਪਏ ਦੇ ਵਿੱਚ ਜਿਹੜੀ ਕਿ ਠੱਗੀ ਮਾਰੀ ਗਈ ਹੈ ਇੱਕ ਲੇਡੀਜ਼ ਦੇ ਨਾਲ। ਔਰ ਬੈਂਕ ਦੇ ਜਿਹੜੇ ਕਿ ਮੈਨੇਜਰ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਾਡੇ ਤੇ ਇੱਕ ਪੂਰਾ ਦਬਾਅ ਬਣਾਇਆ, ਇੱਧਰ ਉੱਧਰ ਫੋਨ ਕਰਵਾ ਕੇ ਕਿ ਜਿਹੜੀ ਬੈਂਕ ਦੀ ਖਬਰ ਹੈ ਉਹ ਨਾ ਚਲਾਈ ਜਾਵੇ। ਪਰ ਫਿਰ ਵੀ ਅਸੀਂ, ਕਿਉਂਕਿ ਸਾਡਾ ਜਿਹੜਾ ਕੰਮ ਹੈ, ਮੀਡੀਆ ਦਾ ਕੰਮ ਹੈ ਕਿ ਜਿਹੜੀ ਕਿ ਅਗਰ ਕਿਤੇ ਵੀ ਕੋਈ ਗਲਤ ਕੰਮ ਹੋ ਰਿਹਾ ਤਾਂ ਉਹਦੀ ਆਵਾਜ਼ ਜਿਹੜੀ ਹੈ ਪਬਲਿਕ ਤੱਕ ਲੈ ਕੇ ਜਾਣੀ। ਦੂਜੇ ਪਾਸੇ ਆਪਾਂ ਗੱਲ ਕਰੀਏ ਤੇ ਪੁਲਿਸ ਕੰਪਲੇਂਟ ਵੀ ਕੀਤੀ ਗਈ ਹੈ, ਪਰ 5 ਮਹੀਨਿਆਂ ਦੇ ਵਿੱਚ ਪੁਲਿਸ ਵੱਲ ਕੰਪਲੇਂਟ ਕਰਨ ਤੋਂ ਬਾਅਦ ਵੀ ਨਾ ਤੇ axis ਬੈਂਕ ਵੱਲੋਂ ਕੋਈ ਐਕਸ਼ਨ ਲਿੱਤਾ ਗਿਆ, ਨਾ ਹੀ ਪੁਲਿਸ ਡਿਪਾਰਟਮੈਂਟ ਵੱਲੋਂ ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਕਿ ਐਕਸ਼ਨ ਲਿੱਤਾ ਗਿਆ। ਸੋ ਉਹਨਾਂ ਵੱਲੋਂ ਦੱਸਿਆ ਜਾਂਦਾ, ਬੈਂਕ ਦੇ ਮੈਨੇਜਰ ਨਾਲ ਅੰਦਰੋਂ ਗੱਲ ਵੀ ਹੋਈ ਹੈ, ਅਗਰ ਉਹਨਾਂ ਨੇ ਤਾਂ ਸਾਨੂੰ ਪਹਿਲੇ ਗੱਲ ਤਾਂ ਬਾਈਟ ਦੇਣ ਤੋਂ ਮਨਾ ਕਰਤਾ, ਪਰ ਫਿਰ ਵੀ ਉਹਨਾਂ ਨੇ ਵਿਦਆਊਟ ਕੈਮਰਾ ਇਹ ਗੱਲ ਕੀਤੀ ਹੈ ਕਿ ਅਸੀਂ ਜਿਹੜੇ ਬੈਂਕ ਦਾ ਮੁਲਾਜ਼ਮ ਸੀਗਾ, ਤੁਹਾਨੂੰ ਦੱਸ ਦਈਏ ਕਿ ਜਿਹੜਾ ਬੈਂਕ ਦੇ ਮੁਲਾਜ਼ਮ ਜਿਹਨੇ ਠੱਗੀ ਮਾਰੀ ਹੈ, ਉਹ ਇੱਥੇ ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਸੀਗਾ। axis ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਕਰਨ ਨਾਮ ਸੀਗਾ ਉਹਦਾ, ਜਿਹਨੇ ਠੱਗੀ ਮਾਰੀ ਹੈ। ਔਰ ਉਸਨੇ ਠੱਗੀ ਮਾਰ ਕੇ ਜਿਹੜਾ ਕਿ ਬੈਂਕ ਵੱਲੋਂ ਉਹਨੂੰ ਸਿਰਫ ਸਸਪੈਂਡ ਕੀਤਾ ਗਿਆ ਹੈ। ਔਰ 5 ਮਹੀਨਿਆਂ ਦੇ ਵਿੱਚ ਹਾਲੇ ਤੱਕ ਜਿਹੜਾ ਕਿ ਬੈਂਕ ਨੇ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਕਿ ਕਾਰਵਾਈ ਨਹੀਂ ਕੀਤੀ ਹੈ। ਸੋ ਤਸਵੀਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਕਰਕੇ ਆਪਣੇ ਬੈਂਕਾਂ ਦੇ ਵਿੱਚ ਜਿਹੜਾ ਕਿ ਪੈਸਾ ਜਮ੍ਹਾਂ ਕਰਾਉਂਦੇ ਨੇ ਤਾਂ ਕਿ ਬੈਂਕਾਂ ਦੇ ਵਿੱਚ ਉਹਨਾਂ ਦਾ ਪੈਸਾ ਸੇਫ ਰਹੇ। ਪਰ ਕੁਝ ਬੈਂਕਾਂ ਇੱਦਾਂ ਦੀਆਂ ਨੇ ਜਿੱਥੇ ਕਿ ਬੈਂਕਾਂ ਦੇ ਮੁਲਾਜ਼ਮ ਜਿਹੜੇ ਕਿ ਫਰਾਡ ਬੈਂਕ ਮੁਲਾਜ਼ਮ ਬੈਠੇ ਨੇ, ਕਿਉਂਕਿ ਉਹਨਾਂ ਨੂੰ ਟੈਕਨੀਕਲੀ ਬਹੁਤ ਗੱਲਾਂ ਇੱਦਾਂ ਦੀਆਂ ਪਤਾ ਨੇ ਕਿ ਕਿਸ ਤਰ੍ਹਾਂ ਜਿਹੜਾ ਕਿ ਲੋਕਾਂ ਨਾਲ ਠੱਗੀ ਮਾਰੀ ਜਾ ਸਕਦੀ ਹੈ ਤੇ ਆਮ ਭੋਲੇ ਭਾਲੇ ਲੋਕਾਂ ਦੇ ਜਿਹੜੇ ਅਕਾਊਂਟ ਦੇ ਵਿੱਚੋਂ ਕਿਸ ਤਰ੍ਹਾਂ ਜਿਹੜੇ ਕਿ ਪੈਸੇ ਨਿਕਲ ਜਾਂਦੇ ਨੇ। ਕਿਉਂਕਿ ਜਿਹੜੀ ਹੁਣ ਬੈਂਕ ਹੈ ਉਹ ਆਪਣਾ ਪੱਲਾ ਝਾੜਦੇ ਹੋਏ ਨਜ਼ਰ ਆਉਂਦੇ ਨੇ, ਜਿਹੜੇ ਬੈਂਕ ਦੇ ਮੈਨੇਜਰ ਨੇ ਉਹ ਵੀ ਆਪਣਾ ਪੱਲਾ ਝਾੜਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦਾ ਇਹ ਕਹਿਣਾ ਕਿ ਪੁਲਿਸ ਇਨਕੁਆਇਰੀ ਕਰ ਰਹੀ ਹੈ, ਹਾਲੇ ਤੱਕ ਅਸੀਂ ਉਸ ਜਿਹੜੇ ਕਿ ਬੰਦਾ ਜਿਹਨੇ ਠੱਗੀ ਮਾਰੀ ਹੈ ਉਹਨੂੰ ਅਸੀਂ ਦੋਸ਼ੀ ਨਹੀਂ ਮੰਨਦੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਖੜੇ ਨੇ, ਉਹ ਕਾਫੀ ਵਾਰੀ ਆ ਚੁੱਕੇ ਨੇ ਇੱਥੋਂ। ਘੱਟੋ ਘੱਟ 10, ਇਹਨਾਂ 5 ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਨੇ ਗੇੜੇ ਮਾਰੇ ਨੇ ਬੈਂਕ ਦੇ, ਪਰ ਜਿਹੜੇ ਬੈਂਕ axis ਬੈਂਕ ਜਲੰਧਰ ਦੀ ਜਿਹੜੀ ਮੇਨ ਬ੍ਰਾਂਚ ਹੈ, ਉੱਥੇ ਜਿਹੜੇ ਬੈਂਕ ਦੇ ਮੁਲਾਜ਼ਮ ਨੇ, ਬੈਂਕ ਦੇ ਜਿਹੜੇ ਮੈਨੇਜਰ ਨੇ, ਬ੍ਰਾਂਚ ਹੈੱਡ ਨੇ, ਉਹਨਾਂ ਵੱਲੋਂ ਹਾਲ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਪੂਰੀ ਜਿਹੜੀ ਕਿ ਪੂਰੀ ਆਪਣਾ ਨਾਮ ਖਰਾਬ ਨਾ ਹੋਵੇ, ਆਪਣੇ ਨਾਮ ਦੀ ਬਦਨਾਮੀ ਤੋਂ ਡਰਦੇ ਹੋਏ ਜਿਹੜਾ ਕਿ ਹਾਲੇ ਤੱਕ ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਜੀ ਗੱਲ ਕਰੀਏ ਕਿ ਬੈਂਕ ਜਿਹੜੀ ਹੈ ਉਹ ਪੂਰਾ ਪੂਰਾ ਸਾਥ ਜਿਹੜਾ ਕਿ ਇੱਕ ਫਰੋਡ ਬੰਦਾ ਹੈ ਜਿਹਨੇ 7 ਤੋਂ 8 ਲੱਖ ਦੀ ਠੱਗੀ ਮਾਰੀ ਹੈ ਔਰ ਉਹ ਬੈਂਕ ਜਿਹੜੀ ਹੈ ਉਹਦਾ ਸਾਥ ਦੇ ਰਹੀ ਹੈ, ਉਹਨੂੰ ਸਸਪੈਂਡ ਕਰ ਦੇਣਾ ਹੀ ਬਹੁਤ ਵੱਡੀ ਗੱਲ ਨਹੀਂ ਹੈ, ਕਿਉਂਕਿ ਅਗਰ ਸਸਪੈਂਡ ਕਰ ਦਿੱਤਾ ਗਿਆ ਹੈ, ਪਰ ਸਸਪੈਂਡ ਕਰਨ ਨਾਲ ਜਿਹੜਾ ਕਿ ਬੈਂਕ ਦਾ ਮੁਲਾਜ਼ਮ ਹੈ, ਹਾਲੇ ਤੱਕ ਜਿਹੜੇ ਕਿ ਨਾ ਤੇ ਉਹਦੇ ਉੱਪਰ ਕੋਈ FIR ਦਰਜ ਕੀਤੀ ਗਈ ਹੈ, ਨਾ ਹੀ ਉਹਨੂੰ ਕੋਈ ਹਾਲੇ ਤੱਕ ਗ੍ਰਿਫਤਾਰੀ ਕੀਤੀ ਗਈ ਹੈ। ਇੱਥੋਂ ਤੱਕ ਕਿ ਪੁਲਿਸ ਨੇ ਹਾਲੇ ਤੱਕ ਉਹਨੂੰ ਉਹਦੇ ਘਰ ਇੱਕ ਵਿਜ਼ਿਟ ਤੱਕ ਨਹੀਂ ਕੀਤੀ ਹੈ। ਸੋ ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਗੁਰਪ੍ਰੀਤ ਸਿੰਘ, Punjab headline news channel, Jalandhar.